ਹਾਂਜੀ, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਦੀ ਵੀਡੀਓ ਮੇਰੇ ਸਾਰੇ ਸਟੂਡੈਂਟਸ ਦੇ ਲਈ ਹੈ ਜੋ ਮੇਰੇ ਕੋਲੇ ਇੰਗਲਿਸ਼ ਸਿੱਖਣ ਆਏ ਸੀ ਤੇ ਉਹਨਾਂ ਦੀਆਂ ਹਲੇ ਕਲਾਸਾਂ ਚੱਲ ਰਹੀਆਂ ਨੇ। ਅੱਜ ਮੈਨੂੰ ਇੱਕ ਸਟੂਡੈਂਟ ਦੀ ਕਾਲ ਆਉਂਦੀ ਹੈ ਤੇ ਉਹ ਮੈਨੂੰ ਇੱਕ ਕੁਐਸਚਨ ਕਰਦੇ ਹੈ, ਕਿਉਂਕਿ ਸਟੂਡੈਂਟ ਦਾ ਕੰਮ ਹੁੰਦਾ ਕੁਐਸਚਨ ਕਰਨਾ, and you are most welcome to ask any question any time. You can call me, you can send me the message. ਤੁਸੀਂ ਕੁਝ ਵੀ ਮੇਰੇ ਤੋਂ ਪੁੱਛ ਸਕਦੇ ਹੋ। ਉਹਨਾਂ ਨੇ ਇੱਕ ਮੇਰੇ ਤੋਂ ਸਵਾਲ ਕੀਤਾ ਕਿ ਜੇ 6-7 ਮਹੀਨਿਆਂ ਬਾਅਦ ਵੀ ਇੰਗਲਿਸ਼ ਨਾ ਆਈ ਤਾਂ? ਸੋ ਮੇਰੇ ਮਾਈਂਡ 'ਚ ਕਈ ਚੀਜ਼ਾਂ ਆਈਆਂ ਇਸ ਚੀਜ਼ ਨੂੰ ਲੈ ਕੇ। ਮੈਂ ਸੋਚਿਆ ਇਸ 'ਤੇ ਵੀਡੀਓ ਬਣਾਈ ਜਾਵੇ, ਕਿਉਂਕਿ ਇਹ ਚੀਜ਼ ਬੜੇ ਸਟੂਡੈਂਟਸ ਦੇ ਦਿਮਾਗ 'ਚ ਚੱਲਦੀ ਹੈ। ਸੋ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਨਾ। ਕੋਈ ਮੋਟੀਵੇਸ਼ਨ ਨਹੀਂ ਹੋਏਗੀ, ਕੋਈ ਇੰਜੈਕਸ਼ਨ ਨਹੀਂ ਹੋਏਗਾ ਜਿਹਦਾ ਅਸਰ ਹੋਇਆ ਥੋੜ੍ਹੇ ਚਿਰ ਲਈ, ਫਿਰ ਤੁਸੀਂ ਉੱਦਾਂ ਦੇ ਹੀ ਹੋਗੇ। ਰੀਅਲ ਫੈਕਟਸ 'ਤੇ ਆਪਾਂ ਗੱਲ ਕਰਾਂਗੇ ਜੀ। ਜਦੋਂ ਵੀ ਆਪਾਂ ਕੋਈ ਸਕਿੱਲ ਸਿੱਖਦੇ ਹਾਂ, ਉਹਦਾ ਰਿਜ਼ਲਟ ਆਪਾਂ ਨੂੰ ਇੱਕ ਫਾਈਨਲ ਡੇ ਨਹੀਂ ਆਉਂਦਾ। ਸਕਿੱਲ ਇੱਕ ਕੰਟੀਨਿਊਸ ਪ੍ਰੋਸੈਸ ਹੁੰਦਾ ਹੈ। ਤੁਸੀਂ 15 ਕਲਾਸਾਂ ਲਗਾਈਆਂ, ਤੁਸੀਂ ਕੁਝ ਸਿੱਖ ਲਿਆ, ਉਹਨੂੰ ਬਸ ਪੱਕਾ ਕਰ ਲਓ, ਉਹ ਤੁਹਾਡਾ ਹੋ ਗਿਆ, ਉਹ ਕਿਤੇ ਨਹੀਂ ਜਾ ਰਿਹਾ। ਤੁਸੀਂ ਮਹੀਨੇ ਬਾਅਦ ਫਿਰ ਅਪਗ੍ਰੇਡ ਹੋ ਗਏ, ਤੁਸੀਂ ਹੋਰ ਚੀਜ਼ਾਂ ਸਿੱਖ ਲਈਆਂ। ਅਗਰ ਤੁਹਾਨੂੰ ਮਹੀਨੇ 'ਚ ਕੁਛ ਨਹੀਂ ਆਇਆ, ਫਿਰ ਤੁਸੀਂ ਰੋਂਗ ਪਲੇਸ 'ਤੇ ਹੋ। ਆਪਣੇ ਆਪ ਨੂੰ ਪੁੱਛੋ ਕਿ ਮਹੀਨੇ 'ਚ ਕੁਛ ਆਇਆ ਕਿ ਨਹੀਂ। 2 ਮਹੀਨਿਆਂ ਬਾਅਦ ਤੁਸੀਂ ਅਪਗ੍ਰੇਡ ਹੋਏ ਹੋ ਕਿ ਨਹੀਂ। ਚੀਜ਼ਾਂ ਨੂੰ ਬਣਨ ਲੱਗਿਆਂ ਟਾਈਮ ਲੱਗਦਾ ਹੈ। ਸੋ ਕੀ ਤੁਸੀਂ ਰੋਜ਼ ਸਿੱਖ ਰਹੇ ਹੋ? ਤੁਸੀਂ ਰੋਜ਼ ਲਰਨ ਕਰ ਰਹੇ ਹੋ? ਅਗਰ ਹਾਂ ਤਾਂ ਬਸ ਬਹੁਤ ਵਧੀਆ। ਇਹ ਕੋਈ 31 ਮਾਰਚ ਦਾ ਰਿਜ਼ਲਟ ਨਹੀਂ ਵੀ ਸੁਣਾਇਆ ਜਾਏਗਾ ਪਾਸ ਜਾਂ ਫੇਲ। ਤੁਸੀਂ 6 ਮਹੀਨੇ ਲਾਏ, ਤੁਹਾਡਾ 70% ਲੈਵਲ ਅਪ ਹੋ ਗਿਆ, ਬਸ ਠੀਕ ਹੈ। ਤੁਸੀਂ ਇਹ ਦੇਖਣਾ ਕਿ ਪਹਿਲੇ ਦਿਨ ਤੁਹਾਨੂੰ ਜੋ ਪ੍ਰੋਬਲਮ ਆ ਰਹੀਆਂ ਸੀ, ਕੀ ਤੁਹਾਨੂੰ 6 ਮਹੀਨਿਆਂ ਬਾਅਦ ਵੀ ਸੇਮ ਪ੍ਰੋਬਲਮਸ ਆ ਰਹੀਆਂ? ਬਸ ਤੁਸੀਂ ਇਹ ਸਿੱਖਣਾ, ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ। ਸੋ ਇਹ ਨਹੀਂ ਵੀ ਤੁਹਾਨੂੰ ਕੁਛ ਆ ਨਹੀਂ ਰਿਹਾ। ਜੇ ਨਹੀਂ ਆ ਰਿਹਾ ਫਿਰ ਬਿਲਕੁਲ ਡਿਸਕਸ਼ਨ ਬਣਦੀ ਹੈ ਵੀ ਸਰ ਮੈਂ ਤਾਂ 2 ਮਹੀਨੇ ਹੋ ਗਏ ਉੱਥੇ ਹੀ ਖੜ੍ਹਾ ਹਾਂ, ਮੈਂ ਤਾਂ 15 ਦਿਨ ਹੋ ਗਏ ਉੱਥੇ ਹੀ ਖੜ੍ਹਾ ਹਾਂ। ਫਿਰ ਤੁਸੀਂ ਆਓ, ਮੈਨੂੰ ਕਾਲ ਕਰੋ, ਮੈਨੂੰ ਮੈਸੇਜ ਕਰੋ, ਮੈਨੂੰ ਦੱਸੋ, ਮੇਰੇ ਨਾਲ ਡਿਸਕਸ਼ਨ ਕਰੋ, ਫਿਰ ਆਪਾਂ ਕੋਈ ਨਾ ਕੋਈ ਹੱਲ ਕੱਢਾਂਗੇ। ਪਰ ਇਹ ਕਦੇ ਨਹੀਂ ਹੋਊਗਾ। ਆਪਣੇ ਕੋਲੇ ਕੋਈ ਵੀ ਇੱਦਾਂ ਦਾ ਸਟੂਡੈਂਟ ਨਹੀਂ ਗਿਆ ਜਿਹਦਾ 6 ਮਹੀਨਿਆਂ 'ਚ 60, 70, 80% ਲੈਵਲ ਅਪ ਨਾ ਹੋਇਆ ਹੋਵੇ।
ਸੋ ਹਰੇਕ ਦਾ ਲੈਵਲ ਅਪ ਹੁੰਦਾ ਹੈ, ਪਰ ਮਾਸਟਰ ਬਣਨ ਲਈ ਟਾਈਮ ਲੱਗਦਾ ਹੈ। ਤੁਹਾਡੀ ਪ੍ਰੈਕਟਿਸ ਕਿੰਨੀ ਕੁ ਹੈ, ਤੁਸੀਂ ਟਾਈਮ ਕਿੰਨਾ ਕੁ ਦੇ ਰਹੇ ਹੋ, ਇਹ ਵੀ ਬਹੁਤ ਮਾਇਨੇ ਰੱਖਦਾ ਹੈ। ਸੋ ਤੁਸੀਂ ਜਿੰਨਾ ਟਾਈਮ ਦਿਓਗੇ, ਉਨਾ ਗਰੋ ਹੋਵੋਗੇ। ਸੋ ਜੋ ਤੁਹਾਨੂੰ ਸਿਖਾਇਆ ਜਾ ਰਿਹਾ, ਉਹਦੀ ਪ੍ਰੈਕਟਿਸ ਸ਼ੁਰੂ ਕਰ ਦਿਓ ਅੱਜ ਤੋਂ ਹੀ। ਤੁਸੀਂ ਇੱਕ ਗੱਲ ਸਿੱਖ ਲਈ ਅੰਗਰੇਜ਼ੀ 'ਚ ਕਹਿਣੀ, ਉਹਦੀ ਪ੍ਰੈਕਟਿਸ ਸ਼ੁਰੂ ਕਰ ਦਿਓ। ਤੁਹਾਨੂੰ ਪੁਰਾਣੀਆਂ ਗੱਲਾਂ ਕਹਿਣੀਆਂ ਆ ਗਈਆਂ, ਕੀ ਤੁਸੀਂ ਪੁਰਾਣੀਆਂ ਗੱਲਾਂ ਜਿਹੜੀਆਂ ਪੰਜਾਬੀ 'ਚ ਬੋਲਦੇ ਸੀ, ਹੁਣ ਤੁਸੀਂ ਸੈਕੰਡ ਫਾਰਮ ਉੱਥੇ ਲਾ ਰਹੇ ਹੋ ਕਿ ਨਹੀਂ? ਤੁਸੀਂ ਕਹਿ ਰਹੇ ਹੋ ਕਿ ਤੁਹਾਡਾ ਫਰੈਂਡ ਤੁਹਾਨੂੰ ਕਹਿ ਰਿਹਾ ਵੀ ਮੇਰਾ ਫੋਨ ਨਹੀਂ ਚੱਕਿਆ, ਮੈਂ ਸੋ ਰਿਹਾ ਸੀ। ਕੀ ਤੁਸੀਂ ਇਹੀ ਬੋਲ ਰਹੇ ਹੋ, ਮੈਂ ਸੋ ਰਿਹਾ ਸੀ, ਕਿ ਤੁਸੀਂ ਇਹ ਬੋਲਣ ਲੱਗ ਗਏ, "I was sleeping at that time when you called me"? ਇਹ ਦੋਨੇ ਗੱਲਾਂ ਤੁਹਾਨੂੰ ਆ ਗਈਆਂ। ਸੋ ਡੇਲੀ ਲਾਈਫ 'ਚ ਇੰਪਲੀਮੈਂਟ ਕਰਨਾ ਤੁਹਾਡਾ ਕੰਮ ਹੈ। ਅਸੀਂ ਤੁਹਾਨੂੰ ਗੱਲ ਸਿਖਾਤੀ, ਉਹਦੀ ਪ੍ਰੈਕਟਿਸ ਕਰਾਤੀ, ਅਸੀਂ ਤੁਹਾਨੂੰ ਵੇ ਦੱਸਤਾ, ਪਰ ਅਸੀਂ ਤੁਹਾਡੀ ਡੇਲੀ ਡੇਲੀ ਰੂਟੀਨ 'ਚ ਨਹੀਂ ਵੜ ਸਕਦੇ। ਸੋ ਤੁਹਾਨੂੰ ਪਤਾ ਲੱਗ ਗਈ ਚੀਜ਼ ਐਂਡ ਇੰਪਲੀਮੈਂਟ। ਪਲਾਨ ਪਤਾ ਲੱਗ ਗਿਆ, ਐਗਜ਼ੀਕਿਊਟ ਕਰੋ। ਐਗਜ਼ੀਕਿਊਸ਼ਨ ਤੁਹਾਡੇ ਹੱਥ 'ਚ ਹੈ। ਸੋ ਇਹ ਨਹੀਂ ਹੋ ਸਕਦਾ ਕਿ ਤੁਸੀਂ ਮਹੀਨੇ 'ਚ ਕੁਝ ਵੀ ਨਹੀਂ ਸਿੱਖਿਆ, ਕਿਉਂਕਿ ਆਪਣਾ ਸਿਸਟਮ ਹੀ ਨਹੀਂ ਹੈ। ਅਸੀਂ ਮਹੀਨੇ 'ਚ 20% ਲੈਵਲ ਪਲੱਸ ਜਾਏਗਾ ਹੀ ਜਾਏਗਾ ਤੁਹਾਡਾ। ਅਗਰ ਨਹੀਂ ਜਾ ਰਿਹਾ ਤੇ ਤੁਸੀਂ ਮੇਰੇ ਨਾਲ ਮੀਟਿੰਗ ਰੱਖੋ। ਮੇਰਾ ਨੰਬਰ ਸਾਰੇ ਸਟੂਡੈਂਟਸ ਕੋਲੇ ਹੈ, ਠੀਕ ਹੈ? ਸੋ ਚੀਜ਼ਾਂ ਨੂੰ ਬਣਨ ਲੱਗਿਆਂ ਟਾਈਮ ਲੱਗਦਾ ਹੈ, ਸੋ don't be impatient. ਸਬਰ ਰੱਖਣਾ ਪਏਗਾ, ਪਰ ਅਗਰ ਉੱਥੇ ਹੀ ਖੜ ਗਏ ਹੋ, ਸਟਕ ਕਰ ਗਏ ਹੋ, ਤਾਂ ਫਿਰ ਡਿਸਕਸ਼ਨ ਬਣਦੀ ਹੈ, ਠੀਕ ਹੈ ਜੀ? ਸੋ ਮੇਰੇ ਸਟੂਡੈਂਟਸ ਮੈਨੂੰ ਕਿਸੇ ਵੀ ਟਾਈਮ ਕਾਲ, ਮੈਸੇਜ ਕਰ ਸਕਦੇ ਨੇ, ਗੱਲਬਾਤ ਕਰ ਸਕਦੇ ਨੇ। So don't hesitate to talk to me. ਤੇ ਤੁਸੀਂ ਆਪਣੇ ਕੋਲ ਸਿੱਖਣ ਲਈ ਆਏ ਹੋ, ਆਪਾਂ ਤੁਹਾਨੂੰ ਸਿਖਾ ਕੇ ਹੀ ਭੇਜਾਂਗੇ। ਸੋ ਸਾਡਾ ਮੇਨ ਪਰਪਸ ਹੀ ਕੁਆਲਿਟੀ ਐਜੂਕੇਸ਼ਨ ਹੈ ਤੇ ਤੁਹਾਡਾ ਇੰਗਲਿਸ਼ ਦਾ ਮਸਲਾ ਹੱਲ ਕਰਨਾ। ਤੁਹਾਨੂੰ ਇੰਗਲਿਸ਼ ਕਰਕੇ ਚੰਗੀ ਜੌਬ ਨਹੀਂ ਮਿਲ ਰਹੀ, ਤੁਸੀਂ 6 ਮਹੀਨੇ ਲਾਏ, ਤੁਹਾਨੂੰ ਵਧੀਆ ਜੌਬ ਮਿਲ ਗਈ। ਸੋ ਇਹ ਇੱਕ ਇਨਵੈਸਟਮੈਂਟ ਹੈ। ਸਕਿੱਲ ਸਿੱਖਣ ਤੇ ਕਦੇ ਵੀ ਸਾਡੇ ਪੈਸੇ ਵੇਸਟ ਨਹੀਂ ਜਾਂਦੇ। ਤੁਸੀਂ ਡਰਾਈਵਿੰਗ ਸਿੱਖ ਲਈ, ਸਕਿੱਲ ਸਿੱਖ ਲਿਆ, ਸਾਰੀ ਉਮਰ ਕੰਮ ਆਊਗਾ। ਤੁਸੀਂ ਡਰਾਈਵਿੰਗ ਸਿੱਖ ਲਈ, ਟੈਸਟ ਕੱਢ ਲਿਆ, ਸਾਰੀ ਉਮਰ ਦੀਆਂ ਰੋਟੀਆਂ ਉਹ ਤੁਹਾਡੀਆਂ ਪੱਕੀਆਂ ਹੋ ਜਾਣਗੀਆਂ। ਤੇ ਇੰਗਲਿਸ਼ ਯੂਕੇ, USA, Canada, Australia 'ਚ ਇੰਨਾ ਇੰਪੋਰਟੈਂਟ ਸਕਿੱਲ ਹੈ, ਸਮਝੋ ਤੁਹਾਡਾ ਲਾਇਸੈਂਸ ਹੀ ਹੈ।
ਸਮਝੋ ਤੁਹਾਡੇ ਪਾਸਪੋਰਟ ਦੇ ਬਰਾਬਰ ਹੀ ਹੈ ਇਹਦੀ ਵੈਲਿਊ, ਕਿਉਂਕਿ ਮੈਂ ਦੇਖਿਆ ਇੱਕ ਬੰਦਾ ਜਿਹੜਾ 3 ਲੱਖ ਕਮਾ ਸਕਦਾ, ਉਹ 1.5 ਲੱਖ ਕਮਾ ਰਿਹਾ ਜਸਟ because ਕਿ ਉਹਨੂੰ ਇੰਗਲਿਸ਼ ਨਹੀਂ ਆਉਂਦੀ, ਉਹ ਗੱਲਬਾਤ ਨਹੀਂ ਕਰਨੀ ਆਉਂਦੀ। ਸੋ 6 ਮਹੀਨਿਆਂ 'ਚ ਤੁਹਾਡਾ 70-80% ਲੈਵਲ ਅਪ ਹੋ ਜਾਏਗਾ। ਹੋ ਸਕਦਾ ਤੁਹਾਨੂੰ ਸਾਲ ਵੀ ਲੱਗ ਜੇ, ਪਰ Truthway English School ਤੋਂ ਕੋਈ ਵੀ ਸਟੂਡੈਂਟ ਖਾਲੀ ਹੱਥ ਨਹੀਂ ਜਾਂਦਾ। ਇਹ ਆਪਣਾ ਇੱਕ ਪਰਪਸ ਹੀ ਹੈ ਕਿ ਹਰ ਸਟੂਡੈਂਟ ਨੂੰ ਸਿਖਾ ਕੇ ਭੇਜਣਾ ਹੈ, ਕਿਉਂਕਿ ਐਜੂਕੇਸ਼ਨ ਆਪਣੀ ਪਹਿਲੇ ਨੰਬਰ ਤੇ ਹੈ, ਬਿਜ਼ਨਸ ਆਪਣਾ ਦੂਜੇ ਨੰਬਰ ਤੇ ਹੈ। ਬਾਕੀ ਮੇਰਾ ਨੰਬਰ ਆ ਰਿਹਾ ਜੀ, ਤੇ ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਤੇ ਜਿਹੜੇ ਸਟੂਡੈਂਟ ਮੈਨੂੰ ਪਹਿਲੀ ਵਾਰ ਸੁਣ ਰਹੇ ਹੈ, ਸੋ ਅਗਰ ਇੰਗਲਿਸ਼ ਕਰਕੇ ਤੁਹਾਨੂੰ ਕੋਈ ਸਮੱਸਿਆ ਹੈ ਤਾਂ ਤੁਹਾਡੀ ਹਰ ਸਮੱਸਿਆ ਦਾ ਹੱਲ ਹੈ ਜੀ ਆਪਣੇ ਕੋਲੇ। ਤੁਸੀਂ ਜ਼ੀਰੋ ਇੰਗਲਿਸ਼ 'ਚ, don't worry, 6 ਮਹੀਨਿਆਂ ਬਾਅਦ ਤੁਹਾਡਾ 70-80% ਲੈਵਲ ਅਪ ਕਰ ਦਾਂਗੇ ਜੀ। ਤੁਹਾਨੂੰ 4.5, 5, 6 ਬੈਂਡ ਚਾਹੀਦੇ ਹੈ ਜਾਂ 777 ਚਾਹੀਦੇ ਆ, ਆਪਣੇ ਕੋਲ ਹਰ ਤਰ੍ਹਾਂ ਦੀ ਟ੍ਰੇਨਿੰਗ ਅਵੇਲੇਬਲ ਹੈ। ਨਾਲੇ ਪਰਸਨਲ ਕਲਾਸ ਹੁੰਦੀ ਹੈ, ਇੱਕ ਸਟੂਡੈਂਟ ਇੱਕ ਟਾਈਮ ਤੇ ਬੈਠਦਾ ਹੈ, ਠੀਕ ਹੈ ਜੀ। ਸੋ ਜਿਹੜੇ ਨਵੇਂ ਸਟੂਡੈਂਟ ਨੂੰ ਸੁਣ ਰਹੇ ਨੇ, ਉਹ ਆਪਣਾ ਫ੍ਰੀ ਡੈਮੋ ਬੁੱਕ ਕਰ ਸਕਦੇ ਨੇ ਤੇ ਆਪਣੀਆਂ ਕਲਾਸਿਸ ਕੰਟੀਨਿਊ ਕਰ ਸਕਦੇ ਨੇ। ਸੋ ਤੁਹਾਨੂੰ ਪੇਸ਼ੈਂਸ ਰੱਖਣਾ ਪਏਗਾ, 5-6 ਮਹੀਨਿਆਂ 'ਚ ਤੁਹਾਡਾ 70-80% ਲੈਵਲ ਸ਼ੋਰਲੀ ਅਪ ਹੋਏਗਾ, ਪਰ ਇੰਨਾ ਕੁ ਟਾਈਮ ਨੋਰਮਲੀ ਲੱਗ ਜਾਂਦਾ ਹੈ। ਬਹੁਤ ਸਾਰੇ ਸਟੂਡੈਂਟਸ ਨੇ ਜਿਹੜੇ ਗ੍ਰੈਜੂਏਟ ਹੁੰਦੇ ਨੇ, ਜਿਹੜੇ ਪੋਸਟ ਗ੍ਰੈਜੂਏਟ ਹੁੰਦੇ ਨੇ, ਪਰ ਉਹਨਾਂ ਨੂੰ ਸਪੀਕਿੰਗ ਨਹੀਂ ਆਉਂਦੀ, ਕਿਉਂਕਿ ਇੰਗਲਿਸ਼ ਉਹਨਾਂ ਨੂੰ ਸਕਿੱਲ ਲਈ ਨਹੀਂ ਸਿਖਾਈ ਗਈ। ਸਕਿੱਲ ਲਈ ਇੰਗਲਿਸ਼ ਡਿਫਰੈਂਟ ਹੁੰਦੀ ਹੈ, ਉਹਦੇ ਲਈ ਟ੍ਰੇਨਿੰਗ ਡਿਫਰੈਂਟ ਹੁੰਦੀ ਹੈ, ਰੂਲਸ ਤਾਂ ਸੇਮ ਹੁੰਦੇ ਨੇ ਤਕਰੀਬਨ। ਬਸ ਇਹੀ ਚੀਜ਼ ਹੈ ਜੀ। ਚਲੋ, ਸੋ ਪੇਸ਼ੈਂਸ ਬਣਾਈ ਰੱਖਣਾ ਹੈ, ਮਿਹਨਤ ਕਰੋ ਤੇ ਜੋ ਤੁਹਾਨੂੰ ਸਿਖਾਇਆ ਹੈ, ਸਭ ਤੋਂ ਜ਼ਰੂਰੀ ਉਹਨੂੰ ਆਪਣੀ ਡੇਲੀ ਲਾਈਫ 'ਚ ਅਪਲਾਈ ਕਰੋ। 6 ਗੱਲਾਂ ਸਿਖਾਉਂਦੇ ਹਾਂ, ਸਭ ਤੋਂ ਪਹਿਲਾਂ 6 ਗੱਲਾਂ ਅਪਲਾਈ ਕਰਤੀਆਂ ਕਿ ਨਹੀਂ? ਕੁਐਸਚਨ ਮਾਰਕ ਅਪਲਾਈ ਕਰਤੇ ਕਿ ਨਹੀਂ? ਜੋ ਅਸੀਂ ਤੁਹਾਨੂੰ 2 ਮਹੀਨਿਆਂ 'ਚ ਸਿਖਾ ਦਿੰਦੇ ਹਾਂ, ਬਸ ਉਹੀ ਸਭ ਕੁਝ ਹੈ। ਸੋ ਅਪਲਾਈ ਤੁਸੀਂ ਕਰਨਾ ਹੈ, ਠੀਕ ਹੈ ਜੀ। Thank you so much. Next video 'ਚ ਮਿਲਦੇ ਹਾਂ ਕਿਸੇ ਨਵੇਂ ਕਨਸੈਪਟ ਦੇ ਨਾਲ, ਕਿਸੇ ਨਵੀਂ ਗੱਲ ਦੇ ਨਾਲ। ਓਕੇ ਜੀ, thank you ਜੀ, ਟੇਕ ਕੇਅਰ।